ਦੇਖੋ ਕਿਵੇਂ ਇੱਕ ਨਿੱਕੇ ਜਿਹੇ ਪਲਾਟ ਨੇ ਦੋ ਘਰ ਬਰਬਾਦ ਕਰ ਦਿੱਤੇ। ਇੱਕ ਛੋਟਾ ਜਿਹਾ 4 ਮਰਲੇ ਦਾ ਪਲਾਟ, ਜਿਹਦੀ ਚੌੜਾਈ ਵੀ 4.5 ਫੁੱਟ ਦੱਸੀ ਜਾ ਰਹੀ ਆ, ਉਸ ਪਲਾਟ ਪਿੱਛੇ ਇੱਕ ਭੈਣ ਦਾ ਕਤਲ ਕਰ ਦਿੱਤਾ ਗਿਆ ਤੇ ਉਹਦੇ ਕਾਤਲਾਂ ਨੂੰ ਵੀ ਹੁਣ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਉੱਪਰ ਵੱਖ-ਵੱਖ ਧਾਰਾਵਾਂ ਲਾ ਕੇ ਮੁਕੱਦਮਾ ਦਰਜ ਕਰ ਲਿਆ ਗਿਆ। ਇੱਕ ਨਿੱਕਾ ਜਿਹਾ ਪਲਾਟ, ਉਹਦੇ ਬਦਲੇ ਕਿੰਨੇ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਗਈ ਆ। ਉਹ ਭੈਣ ਜਿਹੜੀ ਇਸ ਦੁਨੀਆ ਤੋਂ ਚਲੀ ਗਈ, ਜਿਹਦਾ ਕਤਲ ਹੋ ਗਿਆ, ਉਹ ਆਪਣੇ ਪਿੱਛੇ ਇੱਕ ਧੀ ਨੂੰ ਛੱਡ ਗਈ ਆ ਤੇ ਦੂਸਰੇ ਪਾਸੇ ਜਿਨ੍ਹਾਂ ਨੇ ਇਹ ਕਤਲ ਕੀਤਾ, ਉਹ ਜੇਲ੍ਹ ਚਲੇ ਗਏ ਨੇ ਤੇ ਉਹ ਵੀ ਆਪਣੇ ਪਿੱਛੇ ਬੱਚੇ ਰੁਲਦੇ ਛੱਡ ਗਏ। ਇਹਨਾਂ ਕਤਲਾਂ ਵਿੱਚੋਂ ਨਿਕਲਦਾ ਕੀ ਆ? ਸਿਰਫ ਤੇ ਸਿਰਫ ਬਰਬਾਦੀ। ਤੁਹਾਨੂੰ ਪਤਾ ਹੀ ਆ ਕਿ ਪਿਛਲੀ 8 ਮਾਰਚ ਨੂੰ ਬੁਢਲਾਡਾ ਕਸਬੇ ਦੇ ਬੋਹਾ ਵਿਖੇ ਕਾਮਰੇਡ ਭੈਣ ਮਨਜੀਤ ਕੌਰ ਦਾ ਕਤਲ ਕਰ ਦਿੱਤਾ ਗਿਆ ਸੀ। ਕਿਹਾ ਜਾ ਰਿਹਾ ਸੀ ਕਿ ਇਹ ਕਤਲ ਇੱਕ 4 ਮਰਲੇ ਦੇ ਪਲਾਟ ਪਿੱਛੇ ਹੋਇਆ, ਪਰ ਦੂਜੇ ਪਾਸੇ ਇਹ ਵੀ ਗੱਲ ਆ ਰਹੀ ਆ ਕਿ ਇਹ ਕਤਲ ਸਿਰਫ ਇੱਕ ਪਲਾਟ ਪਿੱਛੇ ਨਹੀਂ ਹੋਇਆ, ਇਹਦੇ ਪਿੱਛੇ ਕੁਝ ਸਿਆਸੀ ਕਾਰਨ ਵੀ ਨੇ। ਇਸ ਮਾਮਲੇ ਦੀ ਕੀ ਸੱਚਾਈ ਆ, ਉਹ ਤਾਂ ਫਿਲਹਾਲ ਪੁਲਿਸ ਦੀ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂ। ਮਨਜੀਤ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਤੇ ਹੋਰ ਮੰਗਾਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਅੱਜ ਪ੍ਰਸ਼ਾਸਨ ਵੱਲੋਂ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਪ੍ਰਸ਼ਾਸਨ ਤੇ ਧਰਨਾਕਾਰੀਆਂ ਵਿਚਕਾਰ ਆਪਸੀ ਸਹਿਮਤੀ ਬਣੀ ਤੇ ਮਨਜੀਤ ਕੌਰ ਦੀ ਲਾਸ਼ ਵਾਰਸਾਂ ਨੂੰ ਸੌਂਪੀ ਗਈ ਤੇ ਉਸ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਕੀ ਕਹਿਣਾ ਏ ਵੱਖ-ਵੱਖ ਆਗੂਆਂ ਦਾ ਤੇ ਪੁਲਿਸ ਦਾ, ਆ ਸੁਣੋ ਬਿਆਨ।
ਜੋ ਮਨਜੀਤ ਕੌਰ ਵਾਸੀ ਗਾਮੀ ਵਾਲਾ ਦਾ ਕਤਲ ਦਾ ਮੁਕੱਦਮਾ ਦਰਜ ਹੋਇਆ ਸੀਗਾ, ਉਸ ਦੇ ਵਾਰਸ ਕਹਿ ਰਹੇ ਸੀਗੇ ਕਿ ਵੀ ਇੱਕ ਲੜਕੀ ਨੂੰ ਨੌਕਰੀ ਤੇ ਕੰਪਨਸੇਸ਼ਨ ਮਿਲਣਾ ਚਾਹੀਦਾ ਸਰਕਾਰ ਵੱਲੋਂ। ਉਹ ਕੱਲ੍ਹ ਨਾਇਬ ਤਹਿਸੀਲਦਾਰ ਸਾਹਿਬ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਲਿਖ ਕੇ ਭੇਜਾਂਗੇ। ਉਹ ਆਪਣਾ ਵੱਖਰਾ ਤੌਰ ਤੇ ਲਿਖ ਕੇ ਭੇਜ ਰਹੇ ਨੇ। ਅੱਜ ਅਸੀਂ ਮਨਜੀਤ ਕੌਰ ਦਾ ਸਿਵਲ ਹਸਪਤਾਲ ਬੁਢਲਾਡਾ ਤੋਂ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਪਿਛਲੇ 3 ਦਿਨਾਂ ਤੋਂ ਲਗਾਤਾਰ ਅਸੀਂ ਇਸ ਬੁਢਲਾਡਾ ਹਸਪਤਾਲ ਦੇ ਵਿੱਚ ਧਰਨਾ ਲਾ ਕੇ ਰੱਖਿਆ ਸੀ। ਜੋ ਸਾਡੀ ਇਸਤਰੀਆਂ ਦੀ ਲੀਡਰ ਸੀ ਮਨਜੀਤ ਕੌਰ ਗਾਮੀ ਵਾਲਾ, ਕੁਝ ਸ਼ਰਾਰਤੀ ਗੁੰਡਿਆਂ ਨੇ ਬੇਰਹਿਮੀ ਨਾਲ ਉਹਦਾ ਕਤਲ ਕਰ ਦਿੱਤਾ ਗਿਆ ਸੀ। ਲਗਾਤਾਰ 3 ਦਿਨ ਧਰਨਾ ਲੱਗਣ ਤੋਂ ਬਾਅਦ ਚ ਕੱਲ੍ਹ ਸਾਡੀ ਸਿਵਲ ਪ੍ਰਸ਼ਾਸਨ ਦੇ ਨਾਲ ਜਿਹੜੀ ਮਤਲਬ ਮੰਗਾਂ ਤੇ ਚੱਲ ਰਹੀ ਸੀ ਗੱਲਬਾਤ, ਉਹ ਤੇ ਕੁਝ ਸਹਿਮਤੀ ਬਣੀ। ਉਸ ਤੋਂ ਬਾਅਦ ਉਹਦਾ ਅੱਜ ਅਸੀਂ ਮਤਲਬ ਉਹਦਾ ਪੋਸਟਮਾਰਟਮ ਚੱਲ ਰਿਹਾ ਹੈ। ਪੋਸਟਮਾਰਟਮ ਕਰਾਉਣ ਤੋਂ ਬਾਅਦ ਚ ਪੂਰੇ ਮਤਲਬ ਅਸੀਂ ਪੂਰਾ ਮਤਲਬ ਇੱਕ ਕਾਫਲੇ ਦੇ ਰੂਪ ਦੇ ਵਿੱਚ ਪਾਰਟੀ ਵਰਕਰ ਆਉਣਗੇ, ਉਹਨਾਂ ਦੀ ਸ਼ਹਾਦਤ ਨੂੰ ਮਤਲਬ ਅੱਜ ਅੰਤਿਮ ਸੰਸਕਾਰ ਉਹਨਾਂ ਦਾ ਪਿੰਡ ਕੀਤਾ ਜਾਵੇਗਾ। ਇੱਕ ਮੈਂ ਸਾਥੀ ਜੀ ਇੱਥੇ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਸਿਵਲ ਹਸਪੀਟਲ ਹੈ ਬੁਢਲਾਡੇ ਦਾ, ਹੁਣ ਤਾਂ ਸਾਰੇ ਜ਼ਿਲ੍ਹਿਆਂ ਦੀ ਇਹ ਬੁਰਾ ਹਾਲ ਹੈ। ਸਾਨੂੰ ਜਿਹੜੀ ਅੱਜ ਇੱਕ ਨਵੀਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਕੱਲ੍ਹ ਸ਼ਾਮ ਤੱਕ ਜਿਹੜੀ ਇੱਥੋਂ ਦੀ ਐਸਐਮਓ ਹੈ, ਉਹਨੇ ਪੇਪਰ ਵਗੈਰਾ ਵੀ ਲੈ ਲਏ ਸੀ। ਕੱਲ ਸ਼ਾਮ ਤੱਕ ਉਹ ਪੋਸਟਮਾਰਟਮ ਕਰਨ ਲਈ ਤਿਆਰ ਸੀ, ਪਰ ਜਦੋਂ ਅੱਜ ਅਸੀਂ ਸਵੇਰੇ ਆਏ, ਐਨ ਮੌਕੇ ਤੇ ਆ ਕੇ ਉਹ ਕਹਿੰਦੀ ਵੀ ਜੀ ਇੱਥੇ ਤਾਂ ਪੋਸਟਮਾਰਟਮ ਹੋ ਹੀ ਨਹੀਂ ਸਕਦਾ। ਕਿਸ ਤਰੀਕੇ ਦੇ ਬਹਾਨੇਬਾਜ਼ੀ ਕਰਦੇ ਰਹੀ, ਫੋਰੈਂਸਿਕ ਸਾਡੇ ਕੋਲ ਟੀਮਾਂ ਨਹੀਂ ਹੈ, ਕੁਛ ਉਹ ਨਹੀਂ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕੱਲ ਸ਼ਾਮ ਨੂੰ ਇੱਥੇ ਸਭ ਕੁਝ ਸੀ ਤੇ ਅੱਜ 10 ਘੰਟੇ ਬਾਅਦ ਇੱਥੇ ਨਹੀਂ ਸੀ। ਪਰ ਜੇ ਉਹ ਸੱਚ ਬੋਲਦੇ ਹੈ ਤਾਂ ਕੁਦਰਤੀ ਹੈ ਵੀ ਸਿਹਤ ਵਿਭਾਗ ਦਾ ਤਾਂ ਬਹੁਤ ਬੁਰਾ ਹਾਲ ਹੈ। ਮੁੱਖ ਮੰਤਰੀ ਪੰਜਾਬ ਨੂੰ ਉਹਦੇ ਵਾਸਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਸਾਨੂੰ ਇਹਦੇ ਵਾਸਤੇ ਵੀ ਮਤਲਬ ਉਹਦੇ ਪੋਸਟਮਾਰਟਮ ਕਰਾਉਣ ਵਾਸਤੇ ਵੀ ਸੰਘਰਸ਼ ਕਰਨਾ ਪਿਆ। ਜੇ ਇੱਕ ਐਡੀ ਵੱਡੀ ਪੰਜਾਬ ਦੀ ਲੀਡਰ ਵਾਸਤੇ ਮਤਲਬ ਇਹ ਸਾਨੂੰ ਮਤਲਬ ਇਹਦਾ ਕਰਨਾ ਪਿਆ, ਤੇ ਤੁਸੀਂ ਆਪ ਹੀ ਸੋਚ ਲਓ ਵੀ ਇੱਥੇ ਆਮ ਲੋਕਾਂ ਦਾ ਕੀ ਹਾਲ ਹੋਊਗਾ। ਸੋ ਮੈਂ ਬੇਨਤੀ ਕਰਨਾ ਸੀਐਮ ਭਗਵੰਤ ਮਾਨ ਜੀ ਨੂੰ ਵੀ ਸਿਹਤ ਵਿਭਾਗ ਵੱਲ ਖਾਸ ਕਰਕੇ ਧਿਆਨ ਦੇਣ ਦੀ ਲੋੜ ਹੈ। ਇਹ ਮਤਲਬ ਮੁੱਢਲੀਆਂ ਮੰਗਾਂ ਦੇ ਵਿੱਚ ਆਉਂਦਾ ਮੁਲਕਾਂ ਦੇ।
ਇਹ ਨੌਕਰੀ ਕਿੰਨੇ ਦਿਨਾਂ ਬਾਅਦ ਕਹਿੰਦਾ ਵੀ ਕਿੰਨੇ ਦਿਨਾਂ ਵਿੱਚ ਦੇ ਦਾਂਗੇ ਇਹਨੂੰ?
ਕੱਲ ਸਾਡੀ ਡੀਸੀ ਸਾਹਿਬ ਨੇ ਜਿਹੜਾ ਮਤਲਬ ਤਹਿਸੀਲਦਾਰ ਸਾਹਿਬ ਭੇਜੇ ਸੀ, ਉਹਨਾਂ ਨਾਲ ਸਾਡੀ ਜਿਹੜੀ ਤੈਅ ਹੋਈ ਹੈ, ਉਹਨਾਂ ਨੇ ਕਿਹਾ ਵੀ ਅਸੀਂ ਸਿਫਾਰਸ਼ ਕਰਕੇ ਅੱਜ ਤੋਂ ਹੀ ਪ੍ਰਪੋਜ਼ਲ ਪੂਰਜੋਰ ਤਰੀਕੇ ਦੇ ਨਾਲ ਮਤਲਬ ਸਿਫਾਰਸ਼ ਕਰਕੇ ਭੇਜਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਹੈ ਵੀ ਜਲਦੀ ਤੋਂ ਜਲਦੀ ਮਤਲਬ ਉਹਨੂੰ ਬੇਟੀ ਨੂੰ ਨੌਕਰੀ ਦਾ ਪ੍ਰਬੰਧ ਕੀਤਾ ਜਾਊਗਾ। ਨਾਲ ਹੀ ਉਹਨਾਂ ਨੇ ਜਿਹੜਾ 10 ਲੱਖ ਰੁਪਏ ਦਾ ਜਿਹੜਾ ਮੁਆਵਜ਼ੇ ਦੀ ਸਾਡੀ ਮੰਗ ਸੀ, ਉਹਦੀ ਵੀ ਉਹਨਾਂ ਨੇ ਮਤਲਬ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਪ੍ਰਪੋਜ਼ਲ ਬਣਾ ਕੇ ਭੇਜ ਦੇਵਾਂਗੇ, ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚੋਂ ਇਹਨੂੰ ਮਨਜ਼ੂਰ ਕੀਤਾ ਜਾਵੇ।
ਨਹੀਂ, ਹੁਣ ਤੁਰੰਤ ਕਿੱਥੇ ਲਾਉਣਗੇ ਉਹ?
ਤੁਰੰਤ ਬੇਟੀ ਨੂੰ ਮਤਲਬ ਇਹ ਵੀ ਕਿਹਾ, ਜਿੰਨਾ ਤੱਕ ਮਤਲਬ ਉਹਦੀ ਉੱਪਰੋਂ ਪ੍ਰਪੋਜ਼ਲ ਬਣ ਕੇ ਨਹੀਂ ਆਉਂਦੀ, ਵੀ ਜਿਹੜੀ ਆਊਟ ਆਫ ਸੋਰਸ ਜਿਹੜੀਆਂ ਇੱਥੇ ਮਤਲਬ ਜ਼ਿਲ੍ਹੇ ਦੇ ਵਿੱਚ ਡੀਸੀ ਰੇਟ ਦੀਆਂ ਜਿਹੜੀਆਂ ਨੌਕਰੀਆਂ ਨੇ, ਜਿਵੇਂ ਨਗਰ ਪੰਚਾਇਤ ਦੀ ਹੋ ਗਈ ਜਾਂ ਕਿਤੇ ਵੀ ਹੋ ਗਈ, ਵੀ ਉਹ ਬੇਟੀ ਕਿਤੇ ਵੀ ਲੈ ਸਕਦੀ ਹੈ। ਸਾਡੀ ਇੱਥੋਂ ਤੱਕ ਉਹਨਾਂ ਨਾਲ ਸਹਿਮਤੀ ਬਣੀ।
ਸਾਡੀ ਸੀਪੀਆਈ ਦੀ ਸੂਬਾ ਕੌਂਸਲ ਮੈਂਬਰ ਹੈ ਮਨਜੀਤ ਕੌਰ ਤੇ ਇਸਤਰੀ ਸਭਾ ਦੀ ਜ਼ਿਲ੍ਹੇ ਦੀ ਪ੍ਰਧਾਨ ਹੈ। ਰੂਟੀਨ ਦੇ ਵਿੱਚ ਸਾਡੇ ਜਿਹੜੇ ਪ੍ਰੋਗਰਾਮ ਆ ਪਾਰਟੀ ਦੇ, ਉਹ ਚੱਲਦੇ ਆ ਔਰ 8 ਤਰੀਕ ਨੂੰ ਔਰਤ ਦਿਵਸ ਦੇ ਮੌਕੇ ਇਹਦੇ ਘਰ ਜਿਹੜਾ ਕੰਮ ਚੱਲ ਰਿਹਾ ਸੀਗਾ ਬੋਹਾ ਕਸਬੇ ਦੇ ਵਿੱਚ, ਕੋਈ 11 ਕੁ ਦਾ ਟਾਈਮ ਸੀਗਾ ਔਰ ਦਿਨ ਦਿਹਾੜੇ ਉਹ ਪਰਿਵਾਰ ਜਿਹੜਾ ਸੰਦੀਪ ਸਿੰਘ ਪੁੱਤਰ ਕਾਕਾ ਸਿੰਘ ਵਗੈਰਾ, ਇਹਨਾਂ ਨੇ ਆ ਕੇ ਉਹਦਾ ਕਤਲ ਕੀਤਾ ਹੈ। ਔਰ ਸਾਡੀ ਸਮਝ ਦੇ ਮੁਤਾਬਕ ਇਹ ਹੈ ਕਿ ਜਿਹੜਾ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਇਹ ਪ੍ਰੋਗਰਾਮ ਨੂੰ ਜਨਤਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਪਲਾਟ ਦਾ ਮਾਮਲਾ ਹੈ, ਪਰ ਅਸੀਂ ਇਸ ਮਾਮਲੇ ਨੂੰ ਬੜੀ ਡੂੰਘਾਈ ਨਾਲ ਦੇਖ ਰਹੇ ਹਾਂ, ਬੜੀ ਬਰੀਕੀ ਨਾਲ ਦੇਖ ਰਹੇ ਹਾਂ ਕਿ ਇਹ ਪਲਾਟ ਨਾਲ ਜੋੜ ਕੇ ਨਹੀਂ। ਠੀਕ ਹੈ, 5-4 ਸਾਲ ਪਹਿਲਾਂ ਉਹਦੇ ਨਾਲ ਜਿਹੜਾ ਝਗੜਾ ਸੀ, ਇਹਦੇ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਨੇ ਔਰ ਸਾਡਾ ਮੰਨਣਾ ਇਹ ਹੈ ਕਿ ਇਹ ਕਤਲ ਸਿਆਸੀ ਕਤਲ ਹੈ, ਜਿਹਦੇ ਸਿੱਟੇ ਵਜੋਂ ਅਸੀਂ 3 ਦਿਨ ਜਿਹੜਾ ਉਹ ਪ੍ਰਦਰਸ਼ਨ ਰੱਖਿਆ ਔਰ ਕੱਲ ਮਿਤੀ 10 ਤਰੀਕ ਨੂੰ, 10 ਮਾਰਚ ਨੂੰ ਪ੍ਰਸ਼ਾਸਨ ਦੇ ਨਾਲ ਸਾਡੀਆਂ ਜਿਹੜੀਆਂ ਮੰਗਾਂ, ਉਹਦੇ ਤੇ ਸਹਿਮਤੀ ਬਣੀ ਆ। ਸਾਡੀ ਪਹਿਲੀ ਮੰਗ ਸੀ ਕਿ ਜਿਹੜੇ ਦੋਸ਼ੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ। ਦੂਸਰਾ ਸਾਡਾ ਜਿਹੜਾ ਸੀਗਾ ਕਿ ਇਸ ਕਤਲ ਦੀ ਜਿਹੜੀ ਗੁੱਥੀ ਹੈ, ਉਹਨੂੰ ਸੁਲਝਾਉਣ ਦੇ ਲਈ SIT ਜਿਹੜੀ ਸਿੱਟ ਹੈ, ਉਹਦੀ ਇੱਕ ਉੱਚ ਪੱਧਰੀ ਜਾਂਚ ਤੇ ਕਮੇਟੀ ਬਣੇ ਔਰ ਉਸ ਤੇ ਸਹਿਮਤੀ ਬਣੀ ਹੈ। ਨਾਲ ਜਿਹੜੀ ਹੈ, ਕਿਉਂਕਿ ਇਹਨਾਂ ਦੀ ਬੇਟੀ ਇਹਨਾਂ ਤੇ ਨਿਰਭਰ ਸੀ, ਵੀਰਪਾਲ ਕੌਰ ਆ, ਔਰ ਉਹਦੇ ਲਈ ਪਰਿਵਾਰ ਨੂੰ ਜਿਹੜਾ ਕੰਪਨਸੇਸ਼ਨ ਤੇ ਸਰਕਾਰੀ ਨੌਕਰੀ ਦੀ ਜਿਹੜੀ ਅਸੀਂ ਮੰਗ ਕੀਤੀ ਹੈ। ਔਰ ਅੱਜ ਮੈਨੂੰ ਨਹੀਂ ਸਮਝ ਆ ਰਹੀ ਕਿਉਂ ਦੇਰੀ ਹੋ ਰਹੀ ਹੈ, ਪਰ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਤਰਸ ਆ ਰਿਹਾ ਪੰਜਾਬ ਤੇ। ਜਿਹੜੇ ਰੰਗਲੇ ਪੰਜਾਬ ਦੀ ਗੱਲ ਕੀਤੀ ਜਾ ਰਹੀ ਸੀ, ਅੱਜ ਜਿਹੜੇ ਲੋਕਾਂ ਦੇ ਰਾਖੇ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦੇ ਕਤਲ ਦਿਨ ਦਿਹਾੜੇ ਹੋ ਰਹੇ ਆ, ਆਮ ਲੋਕਾਂ ਦੇ ਕਤਲ ਹੋ ਰਹੇ ਆ ਤੇ ਉਹਨਾਂ ਦੇ ਲਈ ਸੰਘਰਸ਼ ਕਰਨਾ ਪੈ ਰਿਹਾ।
ਬੀਬੀ ਮਨਜੀਤ ਕੌਰ ਸਾਡੀ ਪੰਜਾਬ ਦੀ ਔਰਤਾਂ ਦੀ ਲੀਡਰ ਸੀ ਔਰ ਪੰਜਾਬ ਦੇ ਕਮਿਊਨਿਸਟ ਪਾਰਟੀ ਦੀ ਸੀਪੀਆਈ ਦੀ ਸਟੇਟ ਕੌਂਸਲ ਮੈਂਬਰ ਸੀ। ਬੜੀ ਬਹਾਦਰ ਦਲੇਰ ਲੇਡੀ ਸੀ ਔਰ ਇਸ ਮਾਨਸਾ ਜ਼ਿਲ੍ਹੇ ਦੇ ਵਿੱਚ ਔਰਤਾਂ ਦੀ ਲੜਾਈ, ਕਮਿਊਨਿਸਟ ਪਾਰਟੀ ਦੇ ਜਿੰਨੇ ਵੀ ਮਜ਼ਦੂਰਾਂ ਦੇ, ਕਿਸਾਨਾਂ ਦੇ ਸੰਘਰਸ਼ ਸੀ, ਸਭ ਦੀ ਲੀਡਰ ਬਣ ਕੇ ਲੜਦੀ ਸੀ। ਬੜੀ ਨਿਧੜਕ ਸੀ ਔਰ ਪਿੰਡ ਦੇ ਵਿੱਚ ਕੁਛ ਜਿਹੜੇ ਲੋਕ ਹੈ, ਦੁਸ਼ਮਣੀ ਵਾਲਾ ਰਵੱਈਆ ਰੱਖਦੇ ਸੀ ਜਾਂ ਖਾਰ ਖਾਂਦੇ ਸੀਗੇ ਇਸ ਲੇਡੀ ਨੂੰ ਔਰ ਬੜਾ ਬੇਦਰਦੀ ਦੇ ਨਾਲ ਪਿਛਲੇ ਸਮੇਂ 'ਚ 2 ਦਿਨਾਂ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ। ਔਰ ਅਸੀਂ ਸਮਝਦੇ ਵੀ ਪੰਜਾਬ ਦੀ ਇਹ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਇੰਨੀ ਖਰਾਬ ਹੋ ਚੁੱਕੀ ਹੈ, ਜਿਹੜਾ ਮਰਜ਼ੀ ਕਤਲ ਕਰਕੇ ਜਿਹੜਾ ਮਰਜ਼ੀ ਭੱਜ ਜਾਵੇ। ਇੱਥੇ ਬੜਾ ਸੰਘਰਸ਼ ਕਰਨਾ ਪਿਆ ਸਾਡੇ ਪੰਜਾਬ ਦੀ ਸੀਪੀਆਈ ਨੂੰ, ਸਾਡੀ ਮਾਨਸਾ ਦੀ ਬੁਢਲਾਡਾ ਦੀ ਸੀਪੀਆਈ ਨੂੰ, ਔਰ ਜਿਹਦੇ ਕਾਰਨ ਉਹਨਾਂ ਨੇ ਅਲਟੀਮੇਟਲੀ ਗ੍ਰਿਫਤਾਰ ਕਰਨੇ ਪਏ। ਇਹ ਤਾਂ ਪੁਲਿਸ ਦਾ, ਐਡਮਿਨਿਸਟ੍ਰੇਸ਼ਨ ਦਾ ਢੁਲਮਿਲ ਵਾਲਾ ਰਵੱਈਆ ਵੀ ਕਈ ਵਾਰੀ ਸਾਨੂੰ ਖਰਾਬ ਕਰਦਾ। ਸਰਕਾਰ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਬੜੀ ਕਮਜ਼ੋਰ, ਔਰ ਉਹਦੇ ਕਰਕੇ ਸਾਡੀ ਪਾਰਟੀ ਦੇ ਸਾਥੀਆਂ ਦੀ ਮੰਗ ਜਿਹੜੀ ਹੈ, ਇਹ ਗਰੀਬ ਔਰਤ ਸੀ, ਉਹਦੀ ਬੇਟੀ ਹੈ, ਉਹਦਾ ਕੋਈ ਵਾਰਸ ਹੈ ਨਹੀਂ, ਕੋਈ ਪ੍ਰਾਪਰਟੀ ਨਹੀਂ। ਅਸੀਂ ਸਮਝਦੇ ਹਾਂ ਵੀ ਜਿਹੜਿਆਂ ਦੀ ਪ੍ਰੋਪਰ ਡਿਮਾਂਡ ਸੀ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ 10 ਲੱਖ ਰੁਪਏ ਦਾ, ਕਿਉਂਕਿ ਅਮਨ ਕਾਨੂੰਨ ਦੀ ਹਾਲਤ ਕਰਕੇ ਹੀ ਇਹ ਕਤਲ ਹੋਇਆ। ਸਰਕਾਰ ਦੀ ਗੈਰ ਜ਼ਿੰਮੇਵਾਰੀ ਹੈ, ਕਿ ਜ਼ਿੰਮੇਵਾਰੀ ਹੈ ਇਹਨਾਂ ਦੀ ਔਰ ਉਹਨਾਂ ਨੂੰ ਹੀ ਇਹ ਭਰਪਾਈ ਕਰਨੀ ਚਾਹੀਦੀ ਹੈ। ਦੂਸਰੇ ਪਾਸੇ ਉਹ ਗ੍ਰਿਫਤਾਰ ਕਰਕੇ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਐਕਸ਼ਨ ਕਰਕੇ ਸਟੈਬਲਿਸ਼ ਕਰਨਾ ਚਾਹੀਦਾ। ਇਹੀ ਸਾਡੀਆਂ ਮੰਗਾਂ ਹੈਗੀਆਂ। ਅਸੀਂ ਉਹਦੇ ਮੁਤਾਬਕ ਅਸੀਂ ਲੜਾਈ ਲੜੀ ਆ। ਅੱਜ ਅਸੀਂ ਕਰੀਮੇਸ਼ਨ ਕਰ ਰਹੇ ਹਾਂ। ਜੇ ਐਡਮਿਨਿਸਟ੍ਰੇਸ਼ਨ ਦੀ ਪ੍ਰੋਪਰ ਇਨਕੁਆਇਰੀ, ਇਹਦੇ ਥਾਰੋਲੀ ਇਨਕੁਆਇਰੀ ਕੀਤੀ ਜਾਵੇ, ਸਾਡੇ ਸਾਥੀਆਂ ਦੀ ਜਿਹੜੀ ਇੱਥੇ ਕਮੇਟੀ ਬਣੀ ਸੀ, ਪ੍ਰੋਪਰ ਇਨਕੁਆਇਰੀ ਕਰਕੇ ਇਹਦੇ ਪਿੱਛੇ ਬੈਕਗਰਾਉਂਡ ਕੀ ਸੀ, ਕਿਉਂ ਇਸ ਬੀਬੀ ਨੂੰ ਕੁਝ ਬੰਦਿਆਂ ਨੇ, ਗੁੰਡੇ ਐਲੀਮੈਂਟ ਨੇ ਬਿਨਾਂ ਕਾਰਨ ਕਤਲ ਕਰ ਦਿੱਤਾ। ਕੋਈ ਕਾਰਨ ਤਾਂ ਪਿੱਛੇ ਹੋਣਾ, ਕੌਣ ਆ ਉਹਦੇ ਪਿੱਛੇ, ਐਲੀਮੈਂਟ ਕੌਣ ਆ, ਬੰਦੇ ਕੌਣ ਆ, ਇਹ ਪ੍ਰੋਪਰ ਇਨਕੁਆਇਰੀ ਵੀ ਕੀਤੀ ਜਾਵੇ, ਮੁਆਵਜ਼ਾ ਵੀ ਦਿੱਤਾ ਜਾਵੇ ਔਰ ਨੌਕਰੀ ਵੀ ਉਹ ਬੇਟੀ ਨੂੰ ਕਿਸੇ ਪਾਸੇ ਰੁਜ਼ਗਾਰ ਉਹਦਾ ਕੋਈ ਹੈ ਹੀ ਨਹੀਂ, ਵਾਲੀ ਵਾਰਸ ਹੀ ਹੈ ਨਹੀਂ, ਉਸ ਨੌਕਰੀ ਦਿੱਤੀ ਜਾਵੇ।